ਬਾਕੀ ਤੋੜਾਂ ਸੜਕਾਂ ਦੀ ਗੁੰਜਾਇਸ਼।
ਮਹਾਰਾਜ ਹੈ ਆ ਜੀ ਮੱਛਰ ਆ, ਆ ਮੱਛਰ ਆ ਪਾਣੀ ਦੇ ਉੱਤੇ ਤੈਰਦਾ ਹੋਇਆ। ਨਗਰ ਕੌਂਸਲ ਨਕੋਦਰ ਦਾ ਹਾਲ ਦੇਖ ਲਓ। ਨਗਰ ਕੌਂਸਲਿੰਗ ਨਕੋਦਰ ਦੇ ਵਿੱਚ ਈਓ ਸਾਹਿਬ ਵੱਲੋਂ ਸਮੇਂ-ਸਮੇਂ ਸਿਰ ਕੰਮ ਕਰਵਾਏ ਜਾਂਦੇ ਆ, ਪਰ ਫਿਰ ਵੀ ਕਮੀ ਕਿੱਥੇ ਰਹਿ ਜਾਂਦੀ ਆ ਪਤਾ ਨਹੀਂ। ਆ ਪਲਾਟ, ਉਹਦੇ ਵਿੱਚ ਪਾਣੀ ਤੇ ਹੁਣ ਡੇਂਗੂ ਬੁਖਾਰ, ਮਲੇਰੀਆ, ਹੁਣ ਤੁਸੀਂ ਸਮਝ ਗਏ ਵੀ ਕੇਸ ਕਰਕੇ ਆ ਸਾਰਾ ਕੁਝ।
ਨਹੀਂ ਉਧਰ ਨਿਤਰੇ ਹੀ ਕਿੰਨੇ।
ਸੋ ਇਸ ਵੇਲੇ ਸਾਡੇ ਨਾਲ ਮੁਹੱਲਾ ਵਾਸੀ ਵੀ ਆ ਸੁੰਦਰ ਨਗਰ 'ਚ, ਜਿੱਥੇ ਤੁਹਾਨੂੰ ਦਿਖਾਇਆ ਕਿ ਸੀਵਰੇਜ ਹਮੇਸ਼ਾ ਪਾਣੀ ਲੀਕ ਹੁੰਦਾ ਰਹਿੰਦਾ ਤੇ ਬਰਸਾਤ ਦੇ ਮੌਸਮ ਦੇ ਵਿੱਚ ਆ ਦੇਖੋ ਕੀ ਹਾਲ ਆ, ਪਾਣੀ ਇੱਦਾਂ ਇਕੱਠਾ ਹੋ ਜਾਂਦਾ, ਇੱਥੇ ਆਮ ਬੰਦਿਆਂ ਦਾ ਲੰਘਣਾ ਵੀ ਮੁਸ਼ਕਲ ਹੋ ਜਾਂਦਾ।
ਨਾ ਘਾਹ ਨਾ ਸਫਾਈ।
ਦੇਖੋ ਲੇਡੀ ਆ ਰਹੀ ਇੱਕ ਬੱਚੇ ਨੂੰ ਲੈ ਕੇ, ਉਹਦਾ ਲੰਘਣਾ ਵੀ ਬੜਾ ਮੁਸ਼ਕਲ ਹੋਇਆ ਪਿਆ। ਸੋ ਇਹ ਪ੍ਰਸ਼ਾਸਨ ਇਹ ਚੀਜ਼ਾਂ ਨੂੰ ਦੇਖ ਨਹੀਂ ਰਿਹਾ। ਹਾਂਜੀ, ਕੀ ਕਹਿਣਾ ਚਾਹੁੰਦੇ, ਇਸ ਮੁਹੱਲੇ 'ਚ ਰਹਿੰਦੇ ਹੋ?
ਇਹ ਤਾਂ ਮਰੇ ਗੰਦ ਦਾ ਸਫਾਈ ਵਾਲਾ ਹੈ ਹੀ ਨਹੀਂ, ਨਾ ਕੋਈ ਕਾਰੀਗਰ ਆਉਂਦੇ ਸਫਾਈਆਂ ਵਾਲੇ।
ਆ ਪਾਣੀ ਬਾਰੇ ਕੀ ਕਹਿਣਾ ਚਾਹੁੰਦੇ?
ਪਾਣੀ ਬਹੁਤ ਗੰਦ ਆ, ਬਹੁਤ ਬੜੀ ਪਾਂਦੀ ਬਿਮਾਰੀ ਦਾ ਘਰ ਆ ਪੱਕਾ।
ਮਾੜਾ ਜਿਹਾ
ਕੋਈ ਦੇਖ ਦੇਖਭਾਲ ਨਹੀਂ ਹੈ ਨਹੀਂ ਮਰੇ ਇੱਥੇ।
ਮਾੜਾ ਜਿਹਾ ਮੀ
ਕੋਈ ਨਹੀਂ ਇੱਥੇ ਵੜਦਾ ਹੀ ਨਹੀਂ, ਮੁਲਾਜ਼ਮ ਆਉਂਦਾ ਹੀ ਨਹੀਂ। ਅੱਗੇ ਦਬਕੇ ਮਾਰ ਜਾਓ ਜੋ ਕਿ ਰਿਪੋਰਟ ਕਰ ਦੋ ਸਾਡੀ ਜਾਂਦੇ।
ਇੱਦਾਂ ਕਹਿੰਦੇ
ਏਦਾਂ ਹੀ ਕਹਿੰਦੇ। ਮੈਂ ਆ ਗਲੀ ਦੇਖੋ, ਘਾਹ ਕਿੰਨਾ ਗੋਡੇ ਗੋਡੇ ਹੋਇਆ। ਅਗਰ ਰੋਜ਼ ਇਹ ਕੁਛ ਕਹਿੰਦੇ ਆ।
ਤੇ ਸਫਾਈ ਨਹੀਂ ਹੁੰਦੀ, ਝਾੜੂ ਵਾਲਾ ਜਾਂ ਕੋਈ
ਨਾ ਜੀ ਨਾ, ਝਾੜੂ ਮਾ ਆਂਦੇ ਐ ਕਰਕੇ ਚੱਲ ਜਾਂਦੇ ਬਸ, ਕੋਈ ਚੱਕਦੇ ਨਹੀਂ ਗੰਦ, ਨਾ ਟੋਕਰੀ ਨਾ ਕੋਈ ਰੇਹੜੀ, ਕਿਸੇ ਕੋਲ ਚੱਕਦੇ ਨਹੀਂ ਗੰਦ।
ਕੋਈ ਪੱਕਾ ਮੁਲਾਜ਼ਮ ਨਹੀਂ ਹੈ ਇੱਥੇ?
ਪੱਕਾ ਹੈਗਾ ਸੀ, ਉਹ ਭੱਜ ਗਿਆ, ਪਰ ਪਤਾ ਨੀ ਕਿੱਥੇ ਹੋਰ ਕਿਤੇ ਲਾਇਆ, ਪੈਸੇ ਲਈ ਜਾਂਦਾ ਅਗਲਾ। ਇੱਥੇ ਬੰਦਾ ਕੋਈ ਲਾਉਂਦੇ ਨਹੀਂ ਮਹੱਲੇ ਸਾਡੇ, ਦੇਖੋ ਕੀ ਹਾਲ ਆ।
ਕੀ ਸਮੱਸਿਆ ਪਰ ਪ੍ਰਸ਼ਾਸਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ
ਇਹ ਕਹਿੰਦੇ ਕੰਮ ਕਰੋ ਮਹੱਲੇ ਸਫਾਈਆਂ, ਮੌਕਾ ਦੇਖੋ ਇਹ ਕਿੰਨਾ ਘਾਹ, ਬੂਟੀ, ਸੱਪ, ਮੱਛਰ, ਬੇੜਾ ਗਰਕ, ਗੰਦਾ ਪਾਣੀ ਇੱਥੇ ਮਹੱਲੇ।
ਆ? ਦੇਖੋ ਤੁਸੀਂ ਜਿਵੇਂ ਕਿ ਦੇਖ ਰਹੇ ਆ, ਮੁੰਡਾ ਲੰਘਿਆ ਪਾਣੀ ਦੇ ਵਿੱਚ ਦੀ ਤੁਰ ਕੇ ਲੰਘਿਆ। ਸੋ ਜਿਹੜੇ ਤੁਰ ਕੇ ਜਾਂਦੇ ਉਹਨਾਂ ਲਈ ਬੜੀ ਇਹ ਸਮੱਸਿਆ ਦਾ ਮੱਛਰ ਆਉਣ ਵਾਲੇ ਟਾਈਮ ਦੇ ਵਿੱਚ ਬਰਸਾਤਾਂ ਦਾ ਮੌਸਮ ਆ, ਡੇਂਗੂ ਦਾ ਬੁਖਾਰ ਜਾਂ ਹੋਰ ਤ- ਕਈ ਤਰ੍ਹਾਂ ਦਾ ਮਲੇਰੀਆ, ਕਈ ਤਰ੍ਹਾਂ ਦਾ ਬੁਖਾਰ ਜਿਹੜਾ ਹੋਣ ਦੇ ਚਾਂਸਸ ਹੈਗੇ ਆ।
ਕੋਈ ਕੂੜੇ ਢੇਰ ਲੱਗੇ, ਚੱਕਦੇ ਕਦੋਂ?
ਜੇ ਮੱਛਰ ਦਾ ਖਾਤਮਾ ਨਾ ਹੋਇਆ ਤੇ ਡੇਂਗੂ ਤੇ ਮਲੇਰੀਆ ਜਿਹੜਾ ਆ, ਬਸ ਥੋੜ੍ਹੇ ਦਿਨਾਂ ਦੇ ਵਿੱਚ ਇਹ ਬਿਮਾਰੀ ਸ਼ੁਰੂ ਹੋਣ ਵਾਲੀ ਆ। ਬਰਸਾਤਾਂ ਹੋ ਗਈਆਂ।
ਨਹੀਂ।
ਸੇਕ ਨਿਕਲਦਾ ਵੀ ਪੈਰਾਂ 'ਚ ਬੜਾ ਸੇਕ ਬਹੁਤ ਨਿਕਲਦਾ।
ਡਾਕਟਰ ਅਰਵਿੰਦ ਕੁਮਾਰ ਹੋਮੋਪੈਥਿਕ ਨਕੋਦਰ ਤੋਂ ਸਾਡੇ ਨਾਲ ਨੇ। ਹਾਂਜੀ ਡਾਕਟਰ ਸਾਹਿਬ, ਅੱਜ ਕੱਲ੍ਹ ਪਾਣੀ ਜਗ੍ਹਾ ਜਗ੍ਹਾ ਤੇ ਖੜਾ ਤੇ ਉਹਦੇ ਉੱਤੇ ਮੱਛਰ ਬਹੁਤ ਆ, ਤੇ ਮਲੇਰੀਏ ਦੀ ਰੋਕਥਾਮ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਕੀ ਜਿਹੜਾ ਮੌਸਮ ਚੱਲ ਰਿਹਾ, ਇਹ ਬਰਸਾਤੀ ਮੌਸਮ ਦੇ ਵਿੱਚ ਪਾਣੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਬਣਦੀਆਂ ਜ਼ਿਆਦਾ। ਇਹਦੇ ਵਿੱਚ ਮਲੇਰੀਆ, ਡੇਂਗੂ ਇਹ ਜ਼ਿਆਦਾ ਹੁੰਦਾ ਜੀ। ਬਚਾਅ ਲਈ ਇਹ ਆ ਵੀ ਤੁਸੀਂ ਇੱਕ ਤਾਂ ਖਾਣ ਪੀਣ ਆਪਣਾ ਬਦਲਣਾ ਪਊਗਾ ਜੀ, ਮੌਸਮੀ ਫਲ, ਮੌਸਮੀ ਸਬਜ਼ੀਆਂ, ਠੀਕ ਹੈ ਜੀ। ਬਾਕੀ ਖੱਟੀ ਤਲੀ ਚੀਜ਼, ਅਚਾਰ, ਮੈਦੇ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਗਰਾਰੇ ਕਰਨੇ ਪੈਣਗੇ, ਠੀਕ ਹੈ ਜੀ। ਕੱਪੜੇ ਜਿਹੜੇ ਸਰੀਰ 'ਤੇ ਆਪਾਂ ਪਾਉਂਦੇ ਹਾਂ, ਉਹ ਕੱਪੜੇ ਪੂਰੀ ਬਾਂਹ ਦੇ ਪਾ ਕੇ ਰੱਖਣੇ ਚਾਹੀਦੇ ਤਾਂ ਕਿ ਮੱਛਰ ਤੋਂ ਬਚਿਆ ਜਾ ਸਕੇ। ਖਾਣ ਪੀਣ 'ਚ ਬਾਜ਼ਾਰ ਦੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਜੀ।
ਕੋਈ ਮੈਡੀਸਨ ਵੀ ਡਾਕਟਰ ਸਾਹਿਬ ਹੈ ਕੋਈ ਇਹਦੇ ਵਿੱਚ?
ਮੈਡੀਸਨ 'ਚ ਹੋਮੋਪੈਥੀ 'ਚ ਕਾਫੀ ਵਧੀਆ ਕਾਰਗਰ ਮੈਡੀਸਨ ਆ, ਜਿਹਦਾ ਵਧੀਆ ਰਿਜ਼ਲਟ ਮਿਲਦਾ ਜੀ, ਤੇ ਸਾਡੇ ਕੋਲ ਅਵੇਲੇਬਲ ਹੁੰਦੀਆਂ, ਜੋ ਕਿਸੇ ਨੂੰ ਵੀ ਲੋੜ ਪੈਂਦੀ ਆ ਸਕਦੇ ਜੀ ਇੱਥੇ। ਇੱਥੇ ਆਪਣੇ ਮੰਗਲਵਾਰ ਤੇ ਵੀਰਵਾਰ ਦੋ ਦਿਨ ਹੁੰਦੇ ਜੀ। ਸਰਕਾਰੀ ਹੋਮੋਪੈਥਿਕ ਡਿਸਪੈਂਸਰੀ, ਕਮੇਟੀ ਘਰ, ਨਕੋਦਰ।
ਠੀਕ ਹੈ, thank you.